ਇਹ ਕੈਨੋਟੇਸ਼ਨ ਦਿੰਦੇ ਹੋ ਕਿ ਹਾਂ ਵੀ ਇੱਕ ਇੱਕ ਮਛਲੀ ਕਰਕੇ ਸਾਰਾ ਤਲਾਬ ਗੰਦਾ, ਨਹੀਂ ਬਾਈ ਜੀ, ਬਹੁਤ ਵਧੀਆ ਸਰਵਿਸ ਪ੍ਰੋਵਾਈਡ ਕਰ ਰਹੀ ਹੈ ਪੁਲਿਸ ਸਾਡੀ, ਬਹੁਤ ਚੰਗੀ ਹੈ। ਪੁਰਾਣੇ ਸਿਸਟਮ ਦੇ ਵਿੱਚ ਕੁਝ ਬੰਦੇ ਸੀਗੇ ਮਾੜੇ ਸੀਗੇ, ਆਪਾਂ ਵੀ ਮੰਨਦੇ ਹਾਂ, ਪਰ ਜਿਹੜੀ ਨਵੀਂ ਭਰਤੀ ਆ, ਨਵੇਂ ਮੁੰਡੇ ਬਹੁਤ ਚੰਗੇ ਨੇ। ਕਰਪਸ਼ਨ ਬਹੁਤ ਜ਼ਿਆਦਾ ਘੱਟ ਚੁੱਕੀ ਆ, ਨਹੀਂ ਲੈਂਦਾ ਕੋਈ। ਸਰਕਾਰਾਂ ਬਹੁਤ ਚੰਗੀਆਂ ਨੇ, ਸਰਕਾਰਾਂ ਹੀ ਬਹੁਤ ਟਾਈਟ ਨੇ, ਕਰਪਸ਼ਨ ਕਿੱਥੋਂ ਹੋ ਜੂਗੀ? ਤਾਂ ਮਹਿਕਮੇ, ਹਾਂ ਤੁਸੀਂ ਲਿਮੀਟੇਸ਼ਨ ਪੁੱਛਦੇ ਹੋ, ਹਾਂ ਵੀ ਕੁਛ ਨਾ ਕੁਛ ਕਮੀਆਂ ਪੁੱਛਦੇ ਹੋ, ਉਹ ਕਮੀ ਹੈਗੀ ਆ, ਉਹ ਸਾਨੂੰ ਸਾਡੀ ਆਪਣੀ ਕਮੀ ਹੈ, ਸਾਨੂੰ ਰੈਸਟ ਨਹੀਂ ਹੈਗੀ ਬਾਈ ਜੀ।
ਓਕੇ।
24/7 ਜੋਬ ਹੈ।
ਤੁਹਾਡੀ?
ਬਿਲਕੁਲ ਭਾਜੀ, ਹਫਤੇ ਦੇ ਵਿੱਚ ਇੱਕ ਦਿਨ ਦੀ ਵੀ ਛੁੱਟੀ ਨਹੀਂ ਹੈਗੀ।
ਤੁਹਾਨੂੰ ਛੁੱਟੀ ਨਹੀਂ ਕੋਈ ਵੀ?
ਨਹੀਂ ਹੁੰਦੀ ਛੁੱਟੀ ਭਾਜੀ, ਔਨ ਪੇਪਰ ਕਦੇ ਛੁੱਟੀ ਨਹੀਂ ਹੈ ਸਾਡੀ।
ਅੱਛਾ ਜੀ।
ਜਦੋਂ ਨੀਡ ਆ ਸਾਨੂੰ ਮੌਕੇ 'ਤੇ ਪਹੁੰਚਣਾ ਪੈਣਾ।
ਹੁਣ ਤੁਹਾਨੂੰ ਰਾਤ ਨੂੰ 12 ਵਜੇ ਫੋਨ ਮਾਰ ਦੇਣੇ ਘਰੇ, ਤੁਸੀਂ ਜਾਣਾ ਪੈਣਾ।
ਜਾਣਾ ਪੈਣਾ ਭਾਜੀ, ਜਾਣਾ ਪੈਣਾ। ਰੇਡ 'ਤੇ ਜਾਂਦੀ ਹੈ ਪੁਲਿਸ ਪਾਰਟੀ, ਬਹੁਤ ਜਗ੍ਹਾ ਜਾਂਦੇ ਹਾਂ ਆਪਾਂ, ਤਾਂ ਜਾਣਾ ਪੈਂਦਾ, ਲਗਾਤਾਰ ਕੰਮ ਕਰਨਾ ਪੈਂਦਾ। ਕਦੇ ਇੱਦਾਂ ਨਹੀਂ ਹੁੰਦਾ ਵੀ ਹਾਂ ਪੁਲਿਸ ਛੁੱਟੀ 'ਤੇ ਆ, ਪੁਲਿਸ ਤੁਹਾਡੇ ਲਈ 24 ਘੰਟੇ ਅਵੇਲੇਬਲ ਹੈ। ਹਾਂ ਇਹ ਚੀਜ਼ਾਂ ਜ਼ਰੂਰ ਆ ਵੀ ਹਾਂ ਅਚਾਨਕ ਕਿਸੇ ਦੀ ਕੋਈ ਨੀਡ ਆ, ਕੋਈ ਅਰਜੈਂਸੀ, ਉਹਨੂੰ ਛੁੱਟੀ ਚਾਹੀਦੀ ਆ, ਉਹ ਮਿਲ ਜਾਂਦੀ ਆ।
ਓਕੇ।
ਹਾਂ, ਪਰ ਇੱਦਾਂ ਨਹੀਂ ਹੈ ਕਿ ਹਾਂ।